ਗੁਰੂ ਸਵਾਰਿਓ, ਵਿਸ਼ਵ ਭਰ ਦੇ ਵਿੱਚ ਦੋ ਤਾਕਤਾਂ ਦੀ ਲੜਾਈ ਚੱਲ ਰਹੀ ਹੈ। ਇੱਕ ਪਾਸੇ ਹੈ ਕਾਰਪੋਰੇਟ ਹੰਕਾਰੀ ਲੋਕ, ਜਿਨ੍ਹਾਂ ਦੀ ਮਨਸ਼ਾ ਹੈ ਕਿ ਅਸੀਂ ਦੁਨੀਆ ਨੂੰ ਆਪਣੀ ਮੁੱਠੀ ਵਿੱਚ ਕਰਨਾ ਹੈ। ਦੂਜੇ ਪਾਸੇ ਨੇ ਕਿਰਤੀ ਲੋਕ, ਕਿਸਾਨ, ਹੱਕ ਦੀ ਕਮਾਈ ਕਰਨ ਵਾਲੇ ਮਜ਼ਦੂਰ, ਜਿਹੜੇ ਕਹਿੰਦੇ ਆ ਨਹੀਂ, ਸਾਰੇ ਲੋਕਾਂ ਨੂੰ ਇੱਥੇ ਹੱਕ ਹੈ ਰਹਿਣ ਦਾ, ਬਰਾਬਰ ਤੇ ਆ ਕੇ ਰਹਾਂਗੇ। ਇਹ ਲੜਾਈ ਪੂਰੇ ਵਿਸ਼ਵ ਪੱਧਰ ਦੀ ਹੈ। ਯੂਰਪ ਦੇ ਵਿੱਚ ਵੀ ਬੜੇ ਵੱਡੇ ਪੱਧਰ ਤੇ ਹੋ ਰਹੀ ਹੈ। ਰੋਮਾਨੀਆ, ਅਰਜਨਟੀਨਾ, ਪੋਲੈਂਡ, ਆਪਣਾ ਜਰਮਨੀ, ਫਰਾਂਸ ਵਰਗੀਆਂ ਕੰਟਰੀਆਂ ਦੇ ਵਿੱਚ ਵੀ ਕਿਸਾਨ ਆਪਣੇ ਟਰੈਕਟਰਾਂ ਨੂੰ, ਖੇਤੀ ਦੇ ਸੰਦਾਂ ਨੂੰ ਲੈ ਕੇ ਸੜਕਾਂ ਤੇ ਨਿਕਲੇ। ਉੱਥੇ ਵੀ ਬੜੇ ਵੱਡੇ ਪੱਧਰ ਤੇ ਕਿਸਾਨ ਅੰਦੋਲਨ ਕਰ ਰਹੇ ਆ, ਲੜਾਈ ਲੜ ਰਹੇ ਆ। ਉੱਥੋਂ ਦੇ ਕਾਰਪੋਰੇਟ ਉਹਨਾਂ ਨੂੰ ਦੱਬਣਾ ਚਾਹੁੰਦੇ ਆ। ਪਰ ਉਹਨਾਂ ਹਕੂਮਤਾਂ ਦੇ ਵਿੱਚ ਕਿਤੇ ਇੱਕ ਵੀ ਇਸ ਤਰ੍ਹਾਂ ਦੀ ਘਟਨਾ ਮੇਰੇ ਧਿਆਨ ਵਿੱਚ ਨਹੀਂ ਆਈ ਕਿ ਕਿਸਾਨਾਂ ਦੇ ਸ਼ਾਂਤਮਈ ਰੋਸ ਨੂੰ ਰੋਕਣ ਵਾਸਤੇ ਉਹਨਾਂ ਹਕੂਮਤਾਂ ਨੇ ਸੜਕਾਂ ਪੁੱਟ ਦਿੱਤੀਆਂ ਹੋਣ, ਉੱਥੇ ਕੰਧਾਂ ਦੀ ਦੀਵਾਰਾਂ ਖੜੀਆਂ ਕਰ ਦਿੱਤੀਆਂ ਹੋਣ, ਕੰਡਿਆਲੀਆਂ ਤਾਰਾਂ ਲਾ ਦਿੱਤੀਆਂ ਹੋਣ, ਕਿੱਲ ਲਾ ਦਿੱਤੇ ਹੋਣ ਕਿ ਜਿਹੜੇ ਨੂੰ ਅੰਨਦਾਤਾ ਕਿਹਾ ਜਾਂਦਾ ਕਿਸਾਨ, ਉਹ ਜਦੋਂ ਆਪਣਾ ਟਰੈਕਟਰ ਲੈ ਕੇ ਆਵੇ ਉਹਦੇ 60-70 ਹਜ਼ਾਰ ਦੇ ਟਾਇਰ ਵੀ ਖਰਾਬ ਹੋ ਜਾਣ। ਪੂਰੇ ਯੂਰਪ ਵਿੱਚ ਅੰਦੋਲਨ ਚੱਲ ਰਹੇ ਨੇ, ਪਰ ਉੱਥੇ ਇੱਕ ਵੀ ਘਟਨਾ ਇਹੋ ਜਿਹੀ ਨਹੀਂ ਮਿਲਦੀ ਕਿ ਕਿਸਾਨਾਂ ਦੇ ਉੱਤੇ ਇਸ ਕਿਸਮ ਦਾ ਅਤਿਆਚਾਰ ਹੋਇਆ ਹੋਵੇ। ਤੇ ਦੂਜੇ ਪਾਸੇ ਭਾਰਤ, ਜਿਹੜਾ ਆਪਣੇ ਆਪ ਨੂੰ ਲੋਕਤੰਤਰ ਦਾ ਲੰਬੜਦਾਰ ਕਹਿੰਦਾ, ਇੱਥੇ ਕਿਸਾਨ ਬਿਲਕੁਲ ਜਾਇਜ਼ ਮੰਗਾਂ ਤੋਂ, MSP ਨੂੰ ਲੈ ਕੇ ਬਿਲਕੁਲ ਜਾਇਜ਼ ਮੰਗ ਹੈ, ਕਿਸਾਨ ਦੇ ਕਰਜ਼ੇ ਮਾਫੀ ਦੀ ਬਿਲਕੁਲ ਜਾਇਜ਼ ਮੰਗ ਹੈ, ਕਿਉਂਕਿ ਮੌਜੂਦਾ ਕੇਂਦਰ ਸਰਕਾਰ ਨੇ ਕਰਜ਼ਾ ਮਾਫ ਕੀਤਾ ਹੈ। ਐਸੇ ਕਾਰਜਕਾਲ ਦੇ ਦੌਰਾਨ ਕੇਂਦਰ ਸਰਕਾਰ ਨੇ ਤਕਰੀਬਨ 14 ਲੱਖ ਕਰੋੜ ਰੁਪਈਆ ਮਾਫ ਕੀਤਾ ਹੈ। ਕੀਤਾ ਕਿਹਨਾਂ ਦਾ? ਕੀਤਾ ਉਹਨਾਂ ਕਾਰਪੋਰੇਟ ਘਰਾਣਿਆਂ ਦਾ ਜਿਨ੍ਹਾਂ ਕੋਲ ਪੈਸਾ ਭਰਨ ਨੂੰ ਪੈਸਾ ਸੀ, ਪਰ ਉਹਨਾਂ ਕੋਲ ਪੈਸਾ ਭਰਨ ਦੀ ਨੀਅਤ ਨਹੀਂ ਸੀ। ਪੈਸਾ ਪਿਆ, ਭਰ ਸਕਦੇ ਸੀ, ਪਰ ਭਰਨ ਦੀ ਨੀਅਤ ਨਹੀਂ ਸੀ। ਉਹਨਾਂ ਦਾ 14 ਲੱਖ ਕਰੋੜ ਰੁਪਈਆ ਇਸੇ ਕਾਰਜਕਾਲ ਦੇ ਦੌਰਾਨ ਮੌਜੂਦਾ ਕੇਂਦਰ ਸਰਕਾਰ ਨੇ ਮਾਫ ਕੀਤਾ ਹੈ। ਤੇ ਭਾਰਤ ਦੇ ਕਿਸਾਨਾਂ ਦਾ ਟੋਟਲ ਕਰਜ਼ਾ ਕਿੰਨਾ ਹੈ? ਤਕਰੀਬਨ 14 ਲੱਖ ਕਰੋੜ, ਮੇਰੇ ਪੜਨ ਚ ਆਇਆ 14 ਲੱਖ ਕਰੋੜ ਰੁਪਈਆ।
ਇਹਦੇ ਵਿੱਚ ਕਿਸਾਨਾਂ ਦਾ ਉਹ ਵਰਗ ਹੈ ਜਿਹੜੇ ਮੋੜਨ ਜੋਗੇ ਵੀ ਹੈ ਨਹੀਂ। ਇਹ ਪੂਰਾ ਰਿਕਾਰਡ ਹੈ ਕਿ ਬੰਦੇ 70 70 50 50 ਹਜ਼ਾਰ ਰੁਪਏ ਪਿੱਛੇ ਖੁਦਕੁਸ਼ੀਆਂ ਕਰ ਰਹੇ ਆ, ਜਦੋਂ ਮੋੜਨ ਜੋਗੇ ਵੀ ਹੈ ਨਹੀਂ। ਜੇ ਕਾਰਪੋਰੇਟ ਦਾ, ਜਿਨ੍ਹਾਂ ਕੋਲੇ ਅੰਨ੍ਹੀ ਮਾਇਆ ਪਈ ਹੈ, ਜਿਹੜੇ ਪੈਸੇ ਮੋੜ ਸਕਦੇ ਸੀ, ਉਹਨਾਂ ਦਾ ਮਾਫ ਕਰਤਾ, ਤੇ ਆ ਅੰਨ ਦਾ ਤੇ ਕਿਸਾਨਾਂ ਦਾ ਮਾਫ ਕਿਉਂ ਨਹੀਂ ਸੀ ਹੋ ਸਕਦਾ? ਕਿੱਡਾ ਦੋਗਲਾ ਕਿਰਦਾਰ ਹੈ ਮੌਜੂਦਾ ਕੇਂਦਰ ਸਰਕਾਰ ਦਾ। ਇੱਕ ਪਾਸੇ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦਾ ਅਵਾਰਡ ਦਿੰਦੇ ਆ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਾਉਣ ਦੀ ਜਿਹੜੇ ਗੱਲ ਕਰਦੇ ਆ ਸ਼ਾਂਤਮਈ ਕਿਸਾਨ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟਦੇ ਆ, ਉਹਨਾਂ ਨੂੰ ਫੱਟੜ ਕਰ ਦੋ। ਹਾਲਾਂਕਿ ਸੰਵਿਧਾਨ ਦੇ ਮੁਤਾਬਕ ਇਹ ਇਸ ਕਿਸਮ ਦਾ ਰੂਲ ਵੀ ਬਣਿਆ ਕਿ ਇਹੋ ਜਿਹੀਆਂ ਤਾਰਾਂ ਵੀ ਆਪਣੇ ਖੇਤ ਨੂੰ ਨਹੀਂ ਲਾਈਆਂ ਜਾ ਸਕਦੀਆਂ ਜਿਹੜੀਆਂ ਤਾਰਾਂ ਦੇ ਨਾਲ ਪਸ਼ੂਆਂ ਦਾ ਨੁਕਸਾਨ ਹੋ ਸਕਦਾ ਹੈ। ਕੋਈ ਤਿੱਖੀਆਂ ਤਾਰਾਂ ਕਾਨੂੰਨ ਮੁਤਾਬਕ ਨਹੀਂ ਲਾ ਸਕਦੇ। ਤੇ ਉੱਥੇ ਬਾਰਡਰਾਂ ਤੇ, ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਇਹੋ ਜਿਹੀਆਂ ਤਿੱਖੀਆਂ ਤਾਰਾਂ ਲਾਤੀਆਂ ਜਿਵੇਂ ਕਿ ਕਿਸੇ ਦੂਜੇ ਮੁਲਕ ਦੇ ਨਾਲ ਕੰਧ ਕੱਢੀ ਹੋਵੇ। ਕਿਹਾ ਜਾਂਦਾ ਸਿੱਖ ਵੱਖ ਹੋਣਾ ਚਾਹੁੰਦੇ ਆ, ਵੱਖਵਾਦੀ ਅੱਤਵਾਦੀ ਹੈ। ਤੇ ਮੈਨੂੰ ਲੱਗਦਾ ਹੁਣ ਸਾਰੇ ਪੰਜਾਬ ਨੂੰ ਇਕਮੁੱਠ ਹੋ ਕੇ ਸਾਰੀ ਕਿਸਾਨੀ ਨੂੰ, ਕੇਂਦਰ ਸਰਕਾਰ ਨੂੰ ਇਹ ਸਵਾਲ ਕਰਨਾ ਬਣਦਾ ਕਿ ਤੁਸੀਂ ਦੱਸੋ ਪੰਜਾਬ ਨੂੰ ਭਾਰਤ ਦਾ ਹਿੱਸਾ ਮੰਨਦੇ ਹੋ ਕਿ ਨਹੀਂ? ਉਹ ਕਿਸਾਨ ਦੀ ਤਾਂ ਹਾਲਤ ਤੁਸੀਂ ਪਸ਼ੂਆਂ ਜਿੰਨੀ ਵੀ ਕਦਰ ਨਹੀਂ ਕਰਦੇ। ਪਸ਼ੂਆਂ ਲਈ ਇਹ ਕਾਨੂੰਨ ਹੈ ਕਿ ਤੁਸੀਂ ਇਹੋ ਜਿਹੀਆਂ ਤਿੱਖੀਆਂ ਤਾਰਾਂ ਨਹੀਂ ਲਾ ਸਕਦੇ, ਪਸ਼ੂ ਦਾ ਨੁਕਸਾਨ ਹੋ ਜੇ ਤੇ ਕਿਸਾਨਾਂ ਦਾ ਨੁਕਸਾਨ ਹੋ ਜੇ। ਉੱਥੇ ਇਸ ਤਰ੍ਹਾਂ ਦੇ ਬਾਰਡਰ ਪੱਕੇ ਕਰਨੇ, ਐ ਕੰਧਾਂ ਕੱਢਣੀਆਂ ਉੱਥੇ ਜਿਹੜੀਆਂ ਪਾਕਿਸਤਾਨ ਨਾਲ ਵੀ ਨਹੀਂ ਐ ਤਾਂ ਨਿਕਲੀਆਂ ਹੋਈਆਂ ਜਿਵੇਂ ਹੁਣ ਕੱਢਣ ਲੱਗੇ ਹੋ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕਮੁੱਠਤਾ ਨਾਲ ਇਸ ਲੜਾਈ ਵਿੱਚ ਜਿਵੇਂ ਜਿਵੇਂ ਹੋ ਸਕੇ ਸਹਿਯੋਗ ਦੇਣਾ ਚਾਹੀਦਾ। ਕੋਈ ਜਥੇਬੰਦੀ ਨਹੀਂ ਵੇਖਣੀ ਚਾਹੀਦੀ ਕਿਹੜੀ ਅੱਗੇ ਕਿਹੜੀ ਪਿੱਛੇ, ਆਪਾਂ ਸਾਰੇ ਇੱਕ ਕਿਰਤੀ ਲੋਕ, ਭਾਵੇਂ ਕਿਸਾਨ ਨੇ, ਮਜ਼ਦੂਰ ਨੇ, ਕੋਈ ਵੀ ਕਿੱਤਾ ਕਰਨ ਵਾਲੇ ਨੇ, ਸਾਰਿਆਂ ਨੂੰ ਇਕਮੁੱਠਤਾ ਨਾਲ ਆਪਣੀ ਬਣਦੀ ਭੂਮਿਕਾ ਨਿਭਾਉਣੀ ਚਾਹੀਦੀ ਹੈ। ਤੇ ਬਹੁਤ ਬੇਈਮਾਨੀ ਕਰ ਰਹੀ ਹੈ ਕੇਂਦਰ ਸਰਕਾਰ, ਔਰ ਨਾਲ ਜਿਹੜੇ ਸਾਡੇ ਪੰਜਾਬ ਦੇ ਰਾਖੇ ਆ ਵੀ ਬੇਈਮਾਨੀ ਕਰ ਰਹੇ ਆ। ਇਹ ਰੂਲ ਹੀ ਨਹੀਂ ਬਣਦਾ ਕਿ ਹਰਿਆਣੇ ਦੀ ਪੁਲਿਸ ਆ ਕੇ ਇੱਥੇ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟ ਜੇ, ਬਣਦਾ ਹੀ ਨਹੀਂ। ਤੇ ਫਿਰ ਪੰਜਾਬ ਪੁਲਿਸ ਦੀ ਬਸ ਇਹੀ ਜ਼ਿੰਮੇਵਾਰੀ ਹੈ ਵੀ ਉਹ ਉੱਥੇ ਖੜ੍ਹ ਕੇ ਤਮਾਸ਼ਾ ਵੇਖ ਰਿਹਾ, ਤਮਾਸ਼ਾ ਵੇਖ ਰਿਹਾ ਨਾ ਵੀ ਹਾਂ ਸੱਟ ਵੱਜੀ ਕੋਈ ਨਹੀਂ, ਠੀਕ ਹੈ। ਕੀ ਪੰਜਾਬ ਸਰਕਾਰ ਦੀ ਇੰਨੀ ਕੁ ਜ਼ਿੰਮੇਵਾਰੀ ਹੈ ਜਿਹਨਾਂ ਦੇ ਸੱਟਾਂ ਮਾਰਨਗੇ ਉਹ ਆ ਕੇ ਪੰਜਾਬ ਦੀ ਬਾਉਂਡਰੀ ਦੇ ਅੰਦਰ ਆ ਕੇ ਸੱਟਾਂ ਮਾਰਨਗੇ, ਤੁਸੀਂ ਬਸ ਉਹਨਾਂ ਦੇ ਹਸਪਤਾਲਾਂ 'ਚ ਪਤਾ ਲੈ ਕੇ ਕੰਮ ਸਾਰ ਲੋਗੇ? ਇਹ ਤਾਂ ਕਿਸਾਨ ਹਿਤੈਸ਼ੀ ਵਾਲੀ ਕੋਈ ਗੱਲ ਨਹੀਂ। ਸੋ ਇਸ ਕਰਕੇ ਬਿਲਕੁਲ ਵਾਜਬ ਮੰਗਾਂ ਨੇ। ਪੂਰੇ ਵਰਲਡ ਦੇ ਵਿੱਚ ਇਹ ਲੜਾਈ ਹੈ ਕਾਰਪੋਰੇਟ ਤੇ ਕਿਰਤੀਆਂ ਦੇ ਦਰਮਿਆਨ। ਇਹ ਲੜਾਈ ਯੂਰਪ ਦੇ ਵਿੱਚ ਵੀ ਹੈ, ਪਰ ਉੱਥੋਂ ਦੀਆਂ ਹਕੂਮਤਾਂ ਨੇ ਐਡਾ ਜ਼ਬਰ ਨਹੀਂ ਕੀਤਾ ਜਿਹੜਾ ਇੱਥੇ ਕੀਤਾ ਜਾ ਰਿਹਾ। ਇਸ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਹਰ ਇੱਕ ਇਨਸਾਨ ਨੂੰ ਬੋਲਣਾ ਚਾਹੀਦਾ, ਹਰ ਬੰਦੇ ਨੂੰ ਬੋਲਣਾ ਚਾਹੀਦਾ।
ਕਿਉਂਕਿ ਅਸੀਂ ਮਨੁੱਖ ਹਾਂ। ਇਹ ਨਹੀਂ ਕਿ ਚਲੋ ਜੀ ਉਹ ਚਲੇ ਗਏ ਯਾਰ, ਆਪੇ ਵਗ ਗਏ। ਕਈ ਪੁੱਛੀ ਜਾਂਦੇ ਮੈਨੂੰ, ਇਹ ਮਸਲਾ ਕੀ ਹੈ ਯਾਰ, ਮਸਲਾ ਨਹੀਂ ਪਤਾ, ਥੋੜ੍ਹਾ ਜਿਹਾ ਸਟੱਡੀ ਕਰੋ, ਪੜ੍ਹੋ ਵੀਰ ਬਣ ਕੇ। ਪੂਰੇ ਇਹ ਵਿਸ਼ਵ ਦਾ ਰੌਲਾ ਹੈ ਤੇ ਸਾਡੇ ਜਿਹੜੇ ਹਜ਼ਾਰਾਂ ਮਤਭੇਦ ਹੋ ਸਕਦੇ ਆ। ਤੁਸੀਂ ਹੋ ਸਕਦਾ ਮੇਰੇ ਚਿਹਰੇ ਨੂੰ ਨਫ਼ਰਤ ਕਰਦੇ ਹੋਵੋ, ਮੇਰੇ ਨਾਲ ਨਾ ਸਹਿਮਤ ਹੋਵੋ, ਪਰ ਇਸ ਮੁੱਦੇ ਤੇ ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਗੁਰੂ ਸਾਡੇ ਸਾਰਿਆਂ ਤੇ ਬਖਸ਼ਿਸ਼ ਕਰੇ, ਜਿੱਤ ਲਾਜ਼ਮੀ ਹੋਣੀ ਹੈ। ਇਹ ਪੋਜ਼ਿਟਿਵ ਅਸੀਂ ਹਮੇਸ਼ਾ ਰਹਿਣਾ, ਹਰ ਹਾਲਾਤ ਵਿੱਚ ਰਹਿਣਾ, ਪਰ ਉਹ ਬਿਲਕੁਲ ਸਾਰੀਆਂ ਵਾਜਬ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅੰਦੋਲਨ ਚੱਲ ਰਿਹਾ, ਤੇ ਸਾਰਿਆਂ ਨੇ ਵੱਧ ਚੜ੍ਹ ਕੇ ਇਸ ਅੰਦੋਲਨ ਵਿੱਚ ਵੀ ਸਹਿਯੋਗ ਦੇਣਾ ਸਾਨੂੰ ਚਾਹੀਦਾ ਸਭ ਨੂੰ। ਇਹ ਮੈਂ ਨਾਲ ਬੇਨਤੀ ਕੀਤੀ ਹੈ ਕਿਉਂਕਿ ਇਹ ਤਾਂ ਦੋਗਲਾ ਕਿਰਦਾਰ ਹੈ। ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ, ਤੇ ਜਿਹੜੇ ਜਿਹੜੇ ਉਹਨੂੰ ਕਹਿੰਦੇ ਵੀ ਇਹਦੀ ਰਿਪੋਰਟ ਲਾਗੂ ਕਰ ਦਿਓ, ਉਹਨਾਂ ਤੇ ਗੋਲੇ, ਉਹਨਾਂ ਨੂੰ ਫੱਟੜ ਕਰ ਦਿਓ, ਇਹ ਬਿਲਕੁਲ ਗਲਤ। ਸੋ ਇਸ ਲਈ ਇਹ ਥੋੜ੍ਹੀ ਜਿਹੀ ਆਪਾਂ ਗੱਲ ਕੀਤੀ।